ਮੁੱਖ ਮੰਤਰੀ ਹੋਣ ਦੇ ਨਾਂ ਤੇ ਬਾਰ-ਬਾਰ ਬਾਰ-ਬਾਰ ਕਿਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਵੱਲੋਂ ਦਿੱਤੇ ਸਿਧਾਂਤ, ਜੋ ਸਰਬੱਤ ਦੇ ਭਲੇ ਦਾ ਦਸਵੰਧ ਦਾ ਸਿਧਾਂਤ ਹੈ, ਉਸ ਤੇ ਉਂਗਲ ਚੱਕਣੀ, ਗੋਲਕ 'ਚ ਮੱਥਾ ਨਾ ਟੇਕੋ, ਮੱਥਾ ਨਹੀਂ ਟੇਕਣਾ ਚਾਹੀਦਾ। ਇੱਕ ਵਾਰ ਨਹੀਂ, ਅਨੇਕ, ਹਰ ਇੱਕ ਸਾਲ, ਹਰ ਇੱਕ ਮਹੀਨੇ ਦੇ ਵਿੱਚ ਕਹਿਣਾ, ਕਿਤੇ ਨਾ ਕਿਤੇ ਸਾਡੇ ਉਸ ਸਿਧਾਂਤ ਤੇ ਸੱਟ ਮਾਰਨੀ। ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ ਤੇ ਵੀ ਸਿੰਘ ਇਹ ਤੋਂ ਜਵਾਬ ਲੈਣਾ ਚਾਹੀਦਾ। ਸਿੰਘ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ ਇਸ ਨੰਬਰ ਅਸੀਂ ਤੇ ਹੱਥ ਜੋੜ ਕੇ, ਸਰਕਾਰ ਤਾਂ ਸਮਾਂ ਦੀ ਇਹ ਗੱਲ ਦਾ ਜ਼ਰੂਰ ਜਵਾਬ ਮੰਗਣਾ ਚਾਹੀਦਾ ਵੀ ਤੁਸੀਂ ਉਹਨੂੰ ਚੇਅਰਮੈਨ ਲਾਇਆ, ਜਿਹੜੇ ਅਸੀਂ ਕੱਢੇ ਐ ਸੋਲਾਂ, ਉਹਨਾਂ ਚੋਂ ਇੱਕ ਨੂੰ ਇਹਨਾਂ ਨੇ ਚੇਅਰਮੈਨ ਲਾਤਾ ਉਸ ਤੋਂ ਬਾਅਦ। ਤੇ ਸਰਕਾਰ ਨੂੰ ਇਸ ਮਸਲੇ ਤੇ ਵੀ ਸਿੰਘ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਜਵਾਬ ਲੈਣਾ ਚਾਹੀਦਾ। ਕਿਸ ਤਰ੍ਹਾਂ ਇਹ ਨਸ਼ੇ ਦੀ ਹਾਲਤ 'ਚ ਕਿਤੇ ਬਰਗਾੜੀ ਚਲੇ ਗਏ, ਕਿਤੇ ਦਮਦਮਾ ਸਾਹਿਬ, ਇਹਨਾਂ ਦੇ ਬੱਚਿਆਂ ਵੀ ਦੱਸਦੀਆਂ ਨੇ, ਉਸ ਮਸਲੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਬਰਗਾੜੀ ਦੇ ਮਸਲੇ ਤੇ ਬੜਾ ਰੌਲਾ ਪਾਉਂਦੇ ਸੀ ਸੀਐਮ ਸਾਹਿਬ, ਉਹ ਮਸਲੇ ਤੇ ਸੌਦਾ ਸਾਧਨਾ ਸਿੰਘ ਉੱਤੇ ਕਰਕੇ ਕੋਰਟਾਂ ਦੇ ਵਿੱਚ। ਅੱਜ ਤੱਕ ਸ਼੍ਰੋਮਣੀ ਕਮੇਟੀ ਦਾ ਰਿਕਾਰਡ ਕੋਈ ਸਰਕਾਰ ਨਹੀਂ ਲੈ ਸਕੀ, ਨਾ ਦੇਵਾਂਗੇ ਜਿੰਨਾ ਚਿਰ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਨਹੀਂ ਹੁੰਦਾ। ਪਰ ਇਹ ਕੱਲ ਤੁਸੀਂ ਵੇਖੇ ਹੈ, ਮੁੱਖ ਮੰਤਰੀ ਸਾਹਿਬ ਕਹਿ ਰਿਹਾ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦਾ, ਮੈਂ ਨੰਗੇ ਪੈਰੀ ਜਾਊਂਗਾ। ਦੂਜੇ ਪਾਸੇ ਆਪਦੀ ਪੁਲਿਸ ਤੋਂ ਸਾਡੀ ਸ਼੍ਰੋਮਣੀ ਕਮੇਟੀ ਨੂੰ ਨੋਟਿਸ ਕਢਾਈ ਜਾਂਦੇ, ਸੰਮਨ ਕਢਾਈ ਜਾਂਦੇ ਆ। ਉਹ ਲਈ ਐਫ ਆਈ ਆਰ ਤਾਂ ਬਹਾਨਾ, ਖਾਲਸਾ ਪੰਥ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਖਾਸ ਕਰ ਸਿੱਖਾਂ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਨਿਸ਼ਾਨਾ।
ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਲਗਾਤਾਰ ਭਖਿਆ ਹੋਇਆ, ਦੂਸਰੇ ਪਾਸੇ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਮੁੱਖ ਮੰਤਰੀ ਪੰਜਾਬ ਨੂੰ ਤਲਬ ਕੀਤਾ ਗਿਆ, ਕਿਉਂਕਿ ਉਹਨਾਂ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਦਸ ਗੁਰੂ ਸਾਹਿਬਾਨਾਂ ਦੀ ਫੋਟੋ ਦੇ ਉੱਪਰ ਸ਼ਰਾਬ ਦੇ ਤੁਪਕੇ ਜਿਹੜੇ ਨੇ ਉਹ ਛਿੜਕਾਏ ਜਾ ਰਹੇ ਨੇ। ਇਹ ਸਭ ਦੇ ਉੱਤੇ ਗੱਲਬਾਤ ਕਰਾਂਗੇ, ਅੰਤਰਿਮ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਝੱਬਰ ਸਾਹਿਬ, ਪੂਰੀ ਸਥਿਤੀ ਇੱਕ ਵਾਰ ਬਿਆਨ ਕਰ ਦਿਓ ਵੀ ਦੋ ਵੱਖਰੇ ਵੱਖਰੇ ਮਸਲੇ ਦੇਖੇ ਜਾਣ, ਪਹਿਲਾਂ ਤਿੰਨ ਸੌ ਅਠਾਈ ਸਰੂਪ ਦਾ ਮਸਲਾ ਹੈ, ਉਸ ਤੋਂ ਬਾਅਦ ਮੁੱਖ ਮੰਤਰੀ ਨੂੰ ਤਲਬ ਕਰ ਲਿਆ ਗਿਆ, ਇਹ ਕਿਵੇਂ ਦੀ ਸਾਰੀ ਪ੍ਰਕਿਰਿਆ ਰਹਿਣ ਵਾਲੀ ਹੈ?
ਮੈਂ ਸਮਝਦਾ ਇਤਫਾਕ ਨਾਲ ਹੀ ਇਹ ਮਸਲੇ ਜੁੜੇ ਨੇ, ਪਰ ਸਿੰਘ ਸਾਹਿਬ ਜੀਆਂ ਨੇ ਤਾਂ ਬਹੁਤ ਸਹਿਜ ਠਰਮੇ ਤੋਂ ਕੰਮ ਲੈਂਦੇ, ਬਹੁਤ ਲੰਮਾ ਚਿਰ ਵੇਟ ਕੀਤੀ। ਕੋਈ ਇੱਕ ਇਨਸਾਨ ਆਮ ਵੀ ਜਦੋਂ ਗਲਤੀ ਕਰਦਾ ਤਾਂ ਵੀ, ਪਰ ਇਹ ਮੁੱਖ ਮੰਤਰੀ ਹੋਣ ਦੇ ਨਾਂ ਤੇ ਬਾਰ-ਬਾਰ ਬਾਰ-ਬਾਰ ਕਿਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਵੱਲੋਂ ਦਿੱਤੇ ਸਿਧਾਂਤ, ਜੋ ਸਰਬੱਤ ਦੇ ਭਲੇ ਦਾ ਦਸਵੰਧ ਦਾ ਸਿਧਾਂਤ ਹੈ, ਉਸ ਤੇ ਉਂਗਲ ਚੱਕਣੀ ਵੀ ਗੋਲਕ 'ਚ ਮੱਥਾ ਨਾ ਟੇਕੋ, ਮੱਥਾ ਨਹੀਂ ਟੇਕਣਾ ਚਾਹੀਦਾ। ਇੱਕ ਵਾਰ ਨਹੀਂ, ਅਨੇਕ, ਹਰ ਇੱਕ ਸਾਲ, ਹਰ ਇੱਕ ਮਹੀਨੇ ਦੇ ਵਿੱਚ ਕਹਿਣਾ, ਕਿਤੇ ਨਾ ਕਿਤੇ ਸਾਡੇ ਉਸ ਸਿਧਾਂਤ ਤੇ ਸੱਟ ਮਾਰਨੀ ਹਰ ਇੱਕ ਵਾਰ। ਫਿਰ ਹੁਣ ਤਾਂ ਹੱਦਾਂ ਹੀ ਪਾਰ ਹੋ ਗਈਆਂ ਸੀ, ਜਦੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀਆਂ ਨੇ ਰਹਿਤ ਮਰਿਆਦਾ ਦੀ ਗੱਲ ਕੀਤੀ ਜੇ ਕੀਰਤਨ ਵਾਲੇ ਮਸਲੇ ਤੇ, ਜੱਸੀ ਵਾਲੇ ਮਸਲੇ ਤੇ, ਤਾਂ ਉਸ ਸਮੇਂ ਮੁੱਖ ਮੰਤਰੀ ਸਾਹਿਬ ਨੇ ਬੜਾ ਅੱਧਾ ਕਮੈਂਟ ਕੀਤਾ ਵੀ ਪਤਾ ਨਹੀਂ ਕਿੱਧਰੋਂ ਮਰਿਆਦਾ ਲਿਆਉਂਦੇ ਐ। ਹਾਲਾਂਕਿ ਸਿੰਘ ਸਾਹਿਬ ਜੀਆਂ ਨੇ ਵੀ ਕੱਲ ਤੁਸੀਂ ਦੇਖਿਆ ਹੈਗਾ ਮਰਿਆਦਾ ਦੇ ਉਹ ਦਿਖਾਇਆ ਸਾਰਾ ਰਹਿਤ ਮਰਿਆਦਾ ਨਾਮ ਆਪਣਾ, ਤੇ ਨਾਲ ਹੀ ਉਹ ਜੋ ਤੀਹ ਸਾਲ ਚਾਲੀ ਸਾਲ ਲਾ ਕੇ ਸਾਡੇ ਵਡੇਰਿਆਂ ਨੇ, ਵੱਡਿਆਂ ਨੇ, ਜਦੋਂ ਵੱਡਾ ਸੰਘਰਸ਼ ਤੋਂ ਬਾਅਦ, ਬਹੁਤ ਮਿਹਨਤਾਂ ਤੋਂ ਬਾਅਦ ਇਹ ਸਾਰੇ ਕਾਰਜ ਹੁੰਦੇ ਐ, ਚਾਹੇ ਕੋਈ ਰਹਿਤ ਮਰਿਆਦਾ ਹੋਵੇ, ਚਾਹੇ ਕੋਈ ਪੰਥਕ ਪਰੰਪਰਾਵਾਂ ਹੋਣ। ਪਰ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਰਹਿਤ ਮਰਿਆਦਾ ਤੇ ਉਂਗਲ ਚੱਕੀ, ਤੇ ਇਹ ਤਾਂ ਉਹਨਾਂ ਦਾ ਸੁਭਾਅ ਹੀ ਹੈ ਕਿ ਦੇ ਸ਼੍ਰੋਮਣੀ ਕਮੇਟੀ ਪ੍ਰਧਾਨ ਜੋ ਸਿੱਖ ਕੌਮ ਦਾ ਚੁਣਿਆ ਹੋਇਆ ਆਗੂ ਆ, ਇਕੱਲੇ ਇਕੱਲੇ ਸਿੱਖ ਨੇ ਵੋਟ ਪਾ ਕੇ ਲੱਖਾਂ ਸਿੱਖਾਂ ਨੇ, ਉਹਨਾਂ ਪ੍ਰਤੀ ਤੂੰ ਤੜਾ ਕਰਕੇ ਬੋਲਣਾ, ਕਦੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਤੂੰ ਤੜਾ ਕਰਕੇ ਬੋਲਣਾ, ਕਾਫੀ ਮਸਲੇ ਤੇ ਸਿੰਘ ਸਾਹਿਬ ਜੀਆਂ ਨੇ ਉਹਨਾਂ ਨੂੰ ਬੁਲਾਇਆ ਗਾ। ਪਰ ਨਾਲ ਅਸੀਂ ਤਾਂ ਬੇਨਤੀ ਕਰਦੇ ਹਾਂ ਸਿੰਘ ਸਾਹਿਬ ਜੀਆਂ ਨੂੰ ਕਿ ਜਿਵੇਂ ਤੁਸੀਂ ਕਿਹਾ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਸਲੇ ਤੇ ਵੀ ਸਿੰਘ ਇਹ ਤੋਂ ਜਵਾਬ ਲੈਣਾ ਚਾਹੀਦਾ। ਸਿੰਘ ਸਾਹਿਬ ਜੀ ਨੂੰ ਬੇਨਤੀ ਕਰਦੇ ਹਾਂ ਇਸ ਨਿਮਰ ਅਸੀਂ ਤੇ ਹੱਥ ਜੋੜ ਕੇ ਕਿ ਜਦੋਂ ਜਿਸ ਸਮੇਂ ਇਹ ਮਸਲਾ ਆਇਆ ਵਿੱਚ, ਤਾਂ ਸਿੱਖ ਕੌਮ ਨੇ, ਪੂਰੀ ਪੰਥ ਨੇ ਇਕੱਠੇ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ। ਸ੍ਰੀ ਅਕਾਲ ਤਖਤ ਸਾਹਿਬ ਸੁਪਰੀਮ ਬਾਡੀ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਪੜਤਾਲ ਹੋਈ, ਪੜਤਾਲ ਰਿਪੋਰਟ ਅਨੁਸਾਰ ਇੰਨ ਬਿੰਨ ਕਾਰ ਵੀ ਹੋਈ, ਕਾਰਵਾਈ ਹੋਈ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਫਸੀਲ ਤੋਂ ਵੀ ਸਜ਼ਾਵਾਂ ਲਾਈਆਂ ਅੰਤ ਪ੍ਰਧਾਨ ਨੂੰ, ਅੰਤਰਿਮ ਕਮੇਟੀ ਨੂੰ, ਤੇ ਸਾਰਾ ਮਸਲਾ ਵਿੱਚ ਨਿਬੇੜਤਾ ਸੀ। ਉਸ ਤੋਂ ਬਾਅਦ ਸਰਕੋਟਾਂ 'ਚ ਗਏ ਲੋਕ, ਸਭ ਕੁਝ ਤੁਸੀਂ ਵੇਖਿਆ ਸਮੇਂ-ਸਮੇਂ ਤੇ। ਪਰ ਹੁਣ ਸਰਕਾਰ ਕੌਣ ਹੁੰਦੀ ਹੈ ਇੰਟਰਫੇਅਰ ਕਰਨ ਵਾਲੀ? ਸਰਕਾਰ ਤਾਂ ਸਮਾਂ ਦੀ ਇਹ ਗੱਲ ਦਾ ਜ਼ਰੂਰ ਜਵਾਬ ਮੰਗਣਾ ਚਾਹੀਦਾ ਵੀ ਤੁਸੀਂ ਉਹਨੂੰ ਚੇਅਰਮੈਨ ਲਾਇਆ, ਜਿਹੜੇ ਅਸੀਂ ਕੱਢੇ ਐ ਸੋਲਾਂ, ਉਹਨਾਂ 'ਚੋਂ ਇੱਕ ਨੂੰ ਇਹਨਾਂ ਨੇ ਚੇਅਰਮੈਨ ਲਾਤਾ ਉਸ ਤੋਂ ਬਾਅਦ। ਤੇ ਸਰਕਾਰ ਨੂੰ ਇਸ ਮਸਲੇ ਤੇ ਵੀ ਸਿੰਘ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਜਵਾਬ ਲੈਣਾ ਚਾਹੀਦਾ। ਤੇ ਨਾਲ ਕਿਸ ਤਰ੍ਹਾਂ ਇਹ ਨਸ਼ੇ ਦੀ ਹਾਲਤ 'ਚ ਕਿਤੇ ਬਰਗਾੜੀ ਚਲੇ ਗਏ, ਕਿਤੇ ਦਮਦਮਾ ਸਾਹਿਬ, ਇਹਨਾਂ ਦੇ ਬੱਚਿਆਂ ਵੀ ਦੱਸਦੀਆਂ ਨੇ, ਉਸ ਮਸਲੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਵੱਡੀ ਗੱਲ, ਜਦੋਂ ਸਿੰਘ ਸਾਹਿਬ ਦਾ ਵਿਆਹ ਹੋਇਆ, ਕਿਸ ਤਰ੍ਹਾਂ ਕੇਜਰੀਵਾਲ ਬਾਕੀ ਨਾਲ ਲੀਡਰ ਤਾਂ ਸਿੱਧੇ ਗਏ, ਵੱਡੇ ਸਾਬਤ ਕੀਤੇ ਇਹਨਾਂ ਨੇ, ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਪਾਲਕੀ ਸੀ ਉਹਨਾਂ ਦੀ ਤਲਾਸ਼ੀ ਹੋਈ, ਉੱਥੇ ਸਿੱਖ ਆਉਂਦੇ ਬਹੁਤ ਮਨਾਂ ਨੂੰ ਸੱਟ ਵੱਜੀ। ਤੇ ਕਿਸ ਤਰ੍ਹਾਂ ਰਾਤਾਂ ਨੂੰ ਗੋਲੀਆਂ ਚੱਲੀਆਂ ਅੰਮ੍ਰਿਤ ਵੇਲੇ ਆਸਾ ਜੀ ਦਾ ਦਰਬਾਰ ਵੇ ਸੁਲਤਾਨਪੁਰ ਲੋਧੀ ਦੇ ਵਿੱਚ, ਜਾਂ ਦਸਤਾਰ ਦੀ ਕਿਸ ਤਰ੍ਹਾਂ ਬੇਅਦਬੀ ਕਰਦੇ ਨੇ ਇਹ, ਕਿਤੇ ਜੂਠਾ ਪਾਣੀ ਪਾ ਲੈਂਦੇ ਆ, ਕਿਤੇ ਟੋਪੀ ਵਾਂਗੂ ਲਾਹ ਕੇ ਸਿੱਟਦੇ ਆ। ਇਹ ਬਹੁਤ ਸਾਰੇ ਮਸਲੇ ਆ, ਸਾਰਿਆਂ ਤੇ ਸਿੰਘ ਸਾਹਿਬ ਜੀਆਂ ਨੂੰ ਹੱਕ ਹੈ। ਸਿੰਘ ਜੋ ਕੋਈ ਵੀ ਪੰਥ ਦਾ ਸੇਵਾਦਾਰ ਹੈ, ਜੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੇ ਸੂਬੇ ਦੀ ਸੇਵਾ ਦਿੱਤੀ ਹੈ, ਰਖਵਾਲੀ ਹੈ, ਇਹਨਾਂ ਦੀ ਡਿਊਟੀ, ਇਹਨਾਂ ਦੀ ਜੌਬ ਹੈ ਵਿਕਾਸ, ਡਿਵੈਲਪਮੈਂਟ, ਲੋਕਾਂ ਦਾ ਇੰਟਰਸਟ, ਲੋਕਾਂ ਦੀ ਸੇਵਾ ਕਰਨਾ। ਐਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਆ, ਸਿੰਘ ਸਾਹਿਬ ਹੈ, ਮੁਖੀ ਨੇ ਸਾਡੇ ਕੌਮ ਦੇ, ਪੰਥ ਦੇ, ਉਹਨਾਂ ਨੇ ਸਾਡੇ ਧਾਰਮਿਕ ਪਰੰਪਰਾਵਾਂ, ਮਰਿਆਦਾਵਾਂ, ਰਹੁ ਰੀਤਾਂ ਦਾ ਪਾਲਣ ਕਰਨਾ। ਤੇ ਜੇ ਕੋਈ ਉਹ ਰਹੁ ਰੀਤਾਂ ਨੂੰ, ਪਰੰਪਰਾਵਾਂ ਨੂੰ, ਮਰਿਆਦਾਵਾਂ ਨੂੰ ਚੈਲੰਜ ਕਰਦਾ ਤਾਂ ਉਹਨੂੰ ਤਾੜਨਾ ਕਰਨਾ, ਉਹਨਾਂ ਨੂੰ ਬੁਲਾਉਣਾ ਸਿੰਘ ਸਾਹਿਬ ਦਾ ਰਾਈਟ ਹੈ, ਹੱਕ ਹੈ, ਜੇ ਕੋਈ ਸਾਡੇ ਪੰਥ ਦੇ ਵਿੱਚ ਦਖਲਅੰਦਾਜ਼ੀ ਕਰਨਾ ਚਾਹੁੰਦਾ। ਸੋ ਸਿੰਘ ਸਾਹਿਬ ਜੀਆਂ ਨੇ ਬੁਲਾਇਆ, ਸਖਤ ਤੋਂ ਸਖਤ ਮੈਂ ਸਮਝਦਾ ਇਹ ਲੋਕਾਂ ਨੂੰ ਸਜ਼ਾਵਾਂ ਦੇਣੀਆਂ ਚਾਹੀਦੀਆਂ ਤੇ ਪੁੱਛਣਾ ਚਾਹੀਦਾ, ਸਵਾਲ ਕਰਨੇ ਚਾਹੀਦੇ ਆ ਵੀ ਭਾਈ ਤੁਹਾਡੇ ਜੋ ਜੌਬ ਨੇ, ਜੋ ਦੱਸੀ ਹੈ ਸਿੰਘ ਸਾਹਿਬ ਨੇ, ਬਰਗਾੜੀ ਦੇ ਮਸਲੇ ਤੇ ਬੜਾ ਰੌਲਾ ਪਾਉਂਦੇ ਸੀ ਸੀਐਮ ਸਾਹਿਬ, ਉਹ ਮਸਲੇ ਤੇ ਸੌਦਾ ਸਾਧਨਾ ਸਿੰਘ ਉੱਤੇ ਕਰਕੇ ਕੋਰਟਾਂ ਦੇ ਵਿੱਚ ਇੱਕ ਮਤ ਹੋ ਰਹੇ ਆ।
ਉਹੀ ਉਹੀ ਝੱਬਰ ਸਾਹਿਬ ਉਹੀ ਝੱਬਰ ਸਾਹਿਬ ਮੈਂ ਵਿੱਚ ਆਉਣ ਲੱਗਾ ਸੀ ਵੀ ਉਹ ਸਾਰੇ ਮੁੱਦੇ ਜਿਹੜੇ ਨੇ ਉਹ ਫਿਲਹਾਲ ਕਿਤੇ ਨਾ ਕਿਤੇ ਕੋਈ ਉੱਭਰੇ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਹੁਣ ਐਫ ਆਈ ਆਰ ਦਰਜ ਕਰ ਰਹੀ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਵੀ ਇੱਕ ਬੰਦੇ ਨੂੰ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ ਗਿਆ ਸੀ ਅੰਮ੍ਰਿਤਸਰ, ਉਹ ਸਾਰੀਆਂ ਚੀਜ਼ਾਂ ਦੇ ਮਸਲੇ ਦੇ ਉੱਪਰ ਕਿਉਂ ਚੁੱਪ ਨੇ ਜਿਹੜੀ ਪੰਜਾਬ ਸਰਕਾਰ ਹੈ ਜਾਂ ਮੁੱਖ ਮੰਤਰੀ?
ਇਹ ਵੱਡੀ ਗੱਲ, ਇਕੱਲੇ ਉਹਨਾਂ ਨੂੰ ਚੇਅਰਮੈਨ ਵਾਲੇ ਦੇ ਚੁੱਪ ਨੇ। ਦੂਜਾ ਅਕੇ ਅਸੀਂ ਜੀ ਕਾਰਵਾਈ ਕਰਨੀ ਹੈ, ਰਿਪੋਰਟ ਦੇ ਆਧਾਰ ਤੇ ਕਰੋ। ਪਹਿਲੀ ਵਾਰ ਹੋਇਆ ਹਿਸਟਰੀ 'ਚ ਰਿਕਾਰਡ ਮੰਗਿਆ ਜਾ ਰਿਹਾ ਸ਼੍ਰੋਮਣੀ ਕਮੇਟੀ ਤੋਂ। ਤੁਸੀਂ ਜੇ ਐਫ ਆਈ ਆਰ 'ਚ ਸ਼ਿਕਾਇਤਕਰਤਾ ਮੰਨਦੇ ਆ ਕਿ ਈਸਰ ਸਿੰਘ ਦੀ ਰਿਪੋਰਟ ਨੂੰ ਅਸੀਂ ਮੰਨਦੇ ਹਾਂ ਸਹੀ ਹੈ, ਪੰਜਾਬ ਸਰਕਾਰ ਕਹਿੰਦੀ ਸਹੀ ਹੈ, ਮੁੱਖ ਮੰਤਰੀ ਕਹਿੰਦਾ ਸਹੀ ਹੈ, ਮੰਨਦੇ ਆ ਸਾਰੇ, ਫਿਰ ਰਿਪੋਰਟ ਤੁਹਾਡੇ ਕੋਲੇ ਪਈ ਹੈ, ਕਾਰਵਾਈ ਕਰ ਦਿਓ। ਸ਼੍ਰੋਮਣੀ ਕਮੇਟੀ ਦਾ ਰਿਕਾਰਡ ਤੁਹਾਨੂੰ ਕਿਵੇਂ ਦੇ ਦਈਏ? ਅੱਜ ਤੱਕ ਸਾਡੇ ਬਜ਼ੁਰਗਾਂ ਨੇ ਬੜੀਆਂ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ ਸਰਕਾਰਾਂ ਤੋਂ ਤਾਂ ਆਜ਼ਾਦ ਕਰਾਏ ਸਾਡੇ ਗੁਰੂ ਘਰ। ਅੰਗਰੇਜ਼ਾਂ ਨਾਲ ਲੜਾਈ ਲੜੀ, ਕਿਸ ਤਰ੍ਹਾਂ ਕਿਸ ਤਰ੍ਹਾਂ ਚਾਬੀਆਂ ਦਾ ਮੋਰਚਾ, ਸਾਰੇ ਸਾਰਾ ਪਤਾ ਹੀ ਹੈ ਨਾ ਕਿਸ ਤਰ੍ਹਾਂ ਪ੍ਰਬੰਧ ਲੈਤਾ। ਹੁਣ ਸਰਕਾਰਾਂ ਨੂੰ ਅੱਜ ਤੱਕ ਨਹੀਂ ਹੋਇਆ, ਇੱਥੇ ਦੇਸ਼ ਦੀਆਂ ਸਰਕਾਰਾਂ ਵੀ ਚੜ੍ਹ ਕੇ ਆਈਆਂ ਟੈਂਕ ਤੋਪ ਲੈ ਕੇ, ਹੋਰ ਵੀ ਹੈ। ਅੱਜ ਤੱਕ ਸ਼੍ਰੋਮਣੀ ਕਮੇਟੀ ਦਾ ਰਿਕਾਰਡ ਕੋਈ ਸਰਕਾਰ ਨਹੀਂ ਲੈ ਸਕੀ, ਨਾ ਦੇਵਾਂਗੇ ਜਿੰਨਾ ਚਿਰ ਸਾਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਨਹੀਂ ਹੁੰਦਾ। ਪਰ ਇਹ ਕੱਲ ਤੁਸੀਂ ਵੇਖੇ ਹੈ, ਮੁੱਖ ਮੰਤਰੀ ਸਾਹਿਬ ਕਹਿ ਰਿਹਾ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦਾ, ਮੈਂ ਨੰਗੇ ਪੈਰੀ ਜਾਊਂਗਾ। ਦੂਜੇ ਪਾਸੇ ਆਪਦੀ ਪੁਲਿਸ ਤੋਂ ਸਾਡੀ ਸ਼੍ਰੋਮਣੀ ਕਮੇਟੀ ਨੂੰ ਨੋਟਿਸ ਕਢਾਈ ਜਾਂਦੇ ਆ, ਸੰਮਨ ਕਢਾਈ ਜਾਂਦੇ ਆ ਕਿ ਤੁਸੀਂ ਸਾਨੂੰ ਰਿਕਾਰਡ ਦਿਓ।
ਹਾਂ, ਮੈਂ ਉਹੀ ਉਹੀ ਕਹਿਣ ਲੱਗਾ ਜੀ, ਸਕੱਤਰ ਨੂੰ ਕਹਿੰਦੇ ਸੰਮਣ ਕਰਤੇ, ਸਕੱਤਰਾਂ ਨੂੰ ਵੀ ਤੁਸੀਂ ਰਿਕਾਰਡ ਜਿਹੜਾ ਪੇਸ਼ ਕਰੋ, ਨਹੀਂ ਤੇ ਸੰਮਣ ਕਰਤੇ ਜੀ ਤੁਸੀਂ ਆਪ ਪੇਸ਼ ਹੋ।
ਇਹੀ ਤਾਂ ਮੈਂ ਬੇਨਤੀ, ਕਿਸ ਤਰ੍ਹਾਂ ਸਰਕਾਰਾਂ ਸੱਤਾ ਦੇ ਨਸ਼ੇ, ਜਿਵੇਂ ਸਾਡੇ ਨਾਲ ਮੁਗਲ ਕਰਦਾ ਰਿਹਾ ਸੱਤਾ ਦੇ ਨਸ਼ੇ 'ਚ, ਜਿਵੇਂ ਸਾਡੇ ਨਾਲ ਅੰਗਰੇਜ਼ ਕਰਦਾ ਰਿਹਾ ਸੱਤਾ ਦੇ ਨਸ਼ੇ 'ਚ, ਅਸੀਂ ਹੁਣ ਦੀਆਂ ਸਰਕਾਰਾਂ ਸੱਤਾ ਦੇ ਨਸ਼ੇ 'ਚ ਕਹਿ ਰਹੀਆਂ ਵੀ ਸਾਨੂੰ ਕਿਵੇਂ ਕਿਵੇਂ ਰਿਕਾਰਡ ਦੇ ਦਈਏ, ਇਹ ਪੁਲਿਸ ਰਿਕਾਰਡ ਦੇ ਦਈਏ। ਚਲੋ ਸਾਰੇ ਸਤਿਕਾਰਯੋਗ ਹੁੰਦੇ ਆ ਪੁਲਿਸ ਦੇ ਵਿੱਚ ਵੀ, ਪਰ ਸਰਕਾਰਾਂ ਦੇ ਕਹਿਣ ਤੇ, ਸਰਕਾਰਾਂ ਦੇ ਹੁਕਮਾਂ ਤੇ ਸਿਆਸੀ ਦੁਰਵਰਤੋਂ ਕਰਕੇ ਕਿਸ ਤਰ੍ਹਾਂ ਸਾਡੇ ਸਿੱਖ ਨੌਜਵਾਨਾਂ ਦੇ ਮੁਕਾਬਲੇ ਬਣਾਏ ਪੁਲਿਸ ਨੇ। ਕੋਈ ਦਸਤਾਰ ਵਾਲਾ, ਕੋਈ ਦਾੜੇ ਵਾਲਾ ਸਿੱਖ ਮਿਲਦਾ ਸੀ, ਚੱਕ ਕੇ ਮੁਕਾਬਲਾ ਬਣਾ ਦਿੰਦੇ ਸੀ, ਮਾਰ ਦਿੰਦੇ ਸੀ। ਤੇ ਇਹ ਪੁਲਿਸਾਂ ਨੂੰ ਮੈਂ ਉਹ ਲੋਕਾਂ ਦੀ ਸੋਚ ਤੇ ਮੈਨੂੰ ਦੁੱਖ ਆਉਂਦਾ ਜਿਹੜੇ ਇਸ ਪੁਲਿਸ ਦੇ ਅਤਿਆਚਾਰ ਜ਼ੁਲਮ ਨੂੰ ਦਿਖਾ ਕੇ ਵਿਦੇਸ਼ਾਂ ਤੱਕ ਗੱਲਾਂ ਕਰਦੇ ਐ, ਵੱਖਰੇ ਦੇਸ਼ ਦੀਆਂ ਗੱਲਾਂ ਕਰਦੇ ਐ। ਅੱਜ ਉਹ ਕਹਿ ਰਹੇ ਉਸੇ ਪੁਲਿਸ ਨੂੰ ਸ਼੍ਰੋਮਣੀ ਕਮੇਟੀ ਦਾ, ਸਿੱਖ ਪੰਥ ਦਾ, ਖਾਲਸਾ ਪੰਥ ਦਾ ਰਿਕਾਰਡ ਦੇ ਦਈਏ ਤੇ ਸਾਨੂੰ ਸੇਵਾਦਾਰ ਚੁਣਿਆ, ਕੀ ਸਾਡੇ ਮੂੰਹ ਤੇ ਕਲਖ ਨਹੀਂ ਲੱਗੂ? ਸਾਡੇ ਤੇ ਸਵਾਲ ਨਹੀਂ ਉੱਠਣਗੇ ਵੀ ਉਹ ਸੇਵਾਦਾਰ ਸੀ ਉਦੋਂ ਪੰਥ ਨੇ, ਕੌਮ ਨੇ ਚੁਣੇ ਤੇ ਉਹਨਾਂ ਵੇਲੇ ਸਰਕਾਰਾਂ ਨੂੰ ਰਿਕਾਰਡ ਦਿੱਤਾ ਗਿਆ ਸੰਸਥਾ ਦਾ, ਸਰਕਾਰਾਂ ਬੜੀਆਂ। ਹਾਂ, ਜੇ ਪੰਥ ਨੂੰ ਪੰਥ ਨੂੰ ਕੋਈ ਸ਼ਿਕਵਾ, ਪੰਥ ਨੂੰ ਕੋਈ ਗਿਲਾ, ਪੰਥ ਨੂੰ ਕੋਈ ਭੁਲੇਖਾ, ਪੰਥ ਵੇਖੇ ਸੰਪਰਦਾਵਾਂ ਹੈਗੀਆਂ ਇੱਥੇ ਸਾਡੇ, ਟਕਸਾਲਾਂ ਨੇ, ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਮੁਖੀ ਹੈਗੇ ਨੇ।
ਪਰ ਝੱਬਰ ਸਾਹਿਬ, ਲੋਕਾਂ ਨੂੰ ਕਿਵੇਂ ਸੰਤੁਸ਼ਟੀ ਹੋਵੇ ਵੀ ਜਿਹੜੇ ਸਰੂਪ ਨੇ ਜਿਹਦਾ ਮਸਲਾ ਚੱਲ ਰਿਹਾ, ਉਹ ਕਿਵੇਂ ਲੋਕਾਂ ਨੂੰ ਪਤਾ ਲੱਗੇ ਅੰਮ੍ਰਿਤਸਰ ਦੇ ਵਿੱਚ ਸਾਰੀਆਂ ਚੀਜ਼ਾਂ, ਜਿਵੇਂ ਤੁਸੀਂ ਜ਼ਿਕਰ ਕੀਤਾ ਟਕਸਾਲਾਂ ਨੇ, ਸੰਪਰਦਾਵਾਂ ਨੇ, ਨਿਹੰਗ ਸਿੰਘ ਨੇ, ਉਹ ਕਿਵੇਂ ਸਾਰੀਆਂ ਚੀਜ਼ਾਂ 'ਚ ਸੰਤੁਸ਼ਟੀ ਹੋ ਸਕਦੀ ਆਮ ਲੋਕਾਂ ਨੂੰ?
ਪਹਿਲੀ ਗੱਲ ਤਾਂ ਜੀ ਸਾਰਾ ਜਿਹੜਾ ਖਾਲਸਾ ਪੰਥ ਹੈ ਉਹ ਇਸ ਗੱਲੋਂ ਸੰਤੁਸ਼ਟ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਜੀਆਂ ਦੀ ਰਹਿਨਮਾਈ 'ਚ ਉਸੇ ਸਾਲ ਹੀ ਪੜਤਾਲ ਹੋ ਕੇ ਮਿਸਾਲੀ ਕਾਰਵਾਈ ਹੋਊਗੀ। ਚਲੋ ਜੇ ਕੋਈ ਕਿਸੇ ਨੂੰ ਹੈ ਭੁਲੇਖਾ ਤਾਂ ਮੈਂ ਸਮਝਦਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ ਹੀ ਇੱਕ ਮਤ, ਸਮੁੱਚਾ ਹਾਊਸ ਹੈ, ਮੈਂਬਰ ਵਿਰੋਧ 'ਚ ਵੀਹ ਚਾਲੀ ਵੋਟਾਂ ਪੈਂਦੀਆਂ ਹੁੰਦੀਆਂ ਨੇ ਹਰ ਇੱਕ ਚੋਣ, ਸਾਰਾ ਹਾਊਸ ਇੱਕ ਮਤ ਹੈ। ਪਰ ਉਸ ਤੋਂ ਬਾਅਦ ਸਾਡੇ ਚੀਫ ਖਾਲਸਾ ਦੀਵਾਨ ਹੈ ਜਿਹ 'ਚ ਦਾ ਐਮ ਐਲ ਏ ਇਹਨਾਂ ਦਾ ਪ੍ਰਧਾਨ ਹੈ, ਤੇ ਸਾਡੇ ਟਕਸਾਲ ਹੈ, ਸਾਡੇ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ, ਉਹ ਸਾਰੇ ਮੁਖੀ ਸਾਹਿਬਾਨ ਇਕੱਠੇ ਹੋ ਕੇ ਸਾਡੇ ਪ੍ਰਧਾਨ ਸ਼੍ਰੋਮਣੀ ਕਮੇਟੀ ਨਾਲ ਤਾਲਮੇਲ ਹੈ ਉਹਨਾਂ ਦਾ।
ਉਹਨਾਂ ਨੂੰ ਪਤਾ, ਉਹ ਰੋਜ਼ ਹੀ ਫੋਨਾਂ ਤੇ ਗੱਲਾਂ ਕਰਦੇ ਆ ਤੇ ਇਕੱਠੇ ਹੋ ਕੇ ਉਹ ਵੀ ਮਤਲਬ ਉਹ ਜੇ ਸੰਗਤ ਨੂੰ ਕੋਈ ਭੁਲੇਖਾ ਹੋਵੇ ਉਹ ਤਾਂ ਕਰ ਸਕਦੀ ਹੈ। ਸਭ ਸਾਰੇ ਮਹਾਂਪੁਰਸ਼ਾਂ ਰਾਹੀਂ ਰਾਮਸਰ ਸਾਹਿਬ ਵੀ ਸਾਰਾ ਰਿਕਾਰਡ ਹੈ, ਸ਼੍ਰੋਮਣੀ ਕਮੇਟੀ ਪ੍ਰਧਾਨ ਕੋਲ ਸਾਰਾ ਰਿਕਾਰਡ ਹੈ ਸਾਰੇ। ਪਰ ਸਰਕਾਰਾਂ ਕੌਣ ਹੁੰਦੀਆਂ? ਸਰਕਾਰਾਂ ਨੂੰ ਨਹੀਂ, ਸਿੱਖ ਸੰਗਤ ਨੂੰ ਜਵਾਬਦੇਹ ਆ। ਸਿੱਖ ਸੰਗਤ ਕੋਈ ਆਵੇ, ਹਰ ਇੱਕ ਸਿੱਖ ਸਾਡੇ ਵਾਸਤੇ ਸਨਮਾਨਯੋਗ ਹੈ ਤੇ ਖਾਸ ਕਰ ਸੰਪਰਦਾਵਾਂ, ਟਕਸਾਲਾਂ ਮੁਖੀ, ਉਹ ਸਾਰੇ ਉਹਨਾਂ ਨੂੰ ਚਿੰਤਾ ਪੰਥ ਦੀ, ਪੰਥ ਦੀ ਸੇਵਾਦਾਰੀ ਨੇ। ਜਿੰਨੇ ਟਕਸਾਲਾਂ ਦੇ ਮੁਖੀ ਆ, ਸੰਪਰਦਾਵਾਂ ਦੇ ਮੁਖੀ ਆ, ਪੰਥ ਦੇ ਕੂਕਰ ਨੇ ਨਾ ਸਾਰੇ, ਸਾਰੇ ਸੇਵਾਦਾਰ ਹੈ ਨਾ, ਸਾਰੇ ਚਿੰਤਤ ਹੈ। ਉਹ ਆਪੇ ਪ੍ਰਧਾਨ ਸ਼੍ਰੋਮਣੀ ਕਮੇਟੀ ਤੋਂ ਕਰ ਲੈਣਗੇ ਤੇ ਮਿਲ ਕੇ ਕਰ ਲੈਣਗੇ। ਹੁੰਦਾ ਜੇ ਭੁਲੇਖਾ ਨਿਕਲਦਾ ਸੰਗਤ ਕੱਢਦੀਆਂ, ਪਰ ਇਹ ਸਰਕਾਰਾਂ ਤਾਂ ਸਿਆਸਤ ਕਰਦੀਆਂ। ਜਿਸ ਤਰ੍ਹਾਂ ਉਹਨੂੰ ਪਤਾ ਕਿ ਬਰਗਾੜੀ ਦੀ ਗੱਲ, ਕਿਤੇ ਬੜੀਆਂ ਇੱਥੇ ਮਾਲਵਾ ਨਹਿਰ ਦੀ ਗੱਲ, ਰੋਜ਼ ਨੌਜਵਾਨ ਮਾਰੇ ਜਾ ਰਹੇ ਐ, ਸੋਲਾਂ ਮੈਡੀਕਲ ਕਾਲਜਾਂ ਦੀ ਗੱਲ, ਹਜ਼ਾਰ ਹਜ਼ਾਰ ਰੁਪਏ ਦੀ, ਉਹ ਹਰ ਇੱਕ ਚੀਜ਼ ਤੋਂ ਧਿਆਨ ਭਟਕਾਉਣ ਵਾਸਤੇ ਨਾ, ਜਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਕੀਤਾ ਸੀਗਾ ਕਿ ਬੇਅਦਬੀ ਦੇ ਮਸਲੇ ਤੇ ਇਮੋਸ਼ਨਲ ਕਰਕੇ ਲੋਕਾਂ ਨੂੰ ਆਪਦੇ ਨਾਲ ਜੋੜ ਲਿਆ, ਹੁਣ ਇਹ ਫੇਲ ਹੋ ਗਏ। ਇਹਨਾਂ ਨੇ ਆਖਿਆ ਹੁਣ ਦੁਬਾਰੇ ਫੇਰ ਬੇਅਦਬੀ ਦਾ। ਕੀ ਸਾਰੀ ਉਮਰ ਹੁਣ ਖਾਲਸਾ ਪੰਥ ਸਿੱਖ ਕੌਮ ਨੇ ਵੇਖਣਾ ਵੀ ਸਾਰੀ ਉਮਰ ਇਹ ਲੋਕ ਸਾਨੂੰ ਇਮੋਸ਼ਨਲ ਬਲੈਕਮੇਲ ਕਰਕੇ ਆਪਣੀ ਸਿਆਸਤ ਕਰੀ ਜਾਣਗੇ, ਧਾਰ ਭਾਵਨਾ ਭੜਕਾ ਕੇ?
ਅਸਲ ਅਸਲ ਝੱਬਰ ਸਾਹਿਬ, ਤੁਹਾਨੂੰ ਲੱਗਦਾ ਵੀ ਅਸਲ ਮੁੱਦਾ ਇਹੀ ਹੈ ਵੀ ਨਿਸ਼ਾਨਾ sgpc ਹੈ, ਮੁੱਖ ਤੌਰ ਦੇ ਉੱਪਰ ਸਿੱਖ ਕੌਮ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੈ?
ਬਿਲਕੁਲ ਜੀ, ਐਫ ਆਈ ਆਰ ਤਾਂ ਬਹਾਨਾ। ਖਾਲਸਾ ਪੰਥ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਖਾਸ ਕਰ ਸਿੱਖਾਂ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਨਿਸ਼ਾਨਾ। ਤੁਸੀਂ ਵੇਖਿਆ ਸਰਕਾਰ ਕਿਸ ਤਰ੍ਹਾਂ, ਮੈਨੂੰ ਦੁੱਖ ਹੁੰਦਾ ਜਿਨ੍ਹਾਂ ਨੂੰ ਪੰਥ ਨੇ ਕੌਮ ਨੇ ਵੱਡੀਆਂ ਸੇਵਾਵਾਂ ਦਿੱਤੀਆਂ, ਸਰਕਾਰ ਇੰਟਰਵਿਊਆਂ ਕਰਾ ਰਹੀ ਹੈ ਜੀ। ਮੈਂ ਕਿਸੇ ਚੈਨਲ ਦਾ ਨਾਂ ਨਹੀਂ ਲੈਂਦਾ, ਬਹੁਤ ਚੈਨਲ ਟੋਟਲ ਰਿਪੋਰਟ ਹੈ, ਦੱਸਦੇ ਆ ਪੱਤਰਕਾਰ ਵਿਚਾਰੇ ਆਪ। ਸਰਕਾਰ ਪਹਿਲਾਂ ਹੇਅਰ ਕਰਦੀ ਹੈ, ਬੋਲੀ ਲਾ ਰੱਖੀ ਹੈ ਵੀ ਲਓ ਜਿੰਨੇ ਪੈਸੇ ਲਓ ਤੇ ਕੌਮ ਖਿਲਾਫ, ਸੰਸਥਾ ਖਿਲਾਫ, ਸ਼੍ਰੋਮਣੀ ਕਮੇਟੀ ਖਿਲਾਫ, ਪੰਥ ਖਿਲਾਫ ਬੋਲੋ ਤੇ ਤੁਹਾਨੂੰ ਅਸੀਂ ਮੀਡੀਆ ਵੀ ਦਿੰਨੇ ਆ, ਚੈਨਲ ਵੀ ਦਿੰਨੇ ਆ, ਕਵਰ ਵੀ ਕਰਾਉਣੇ ਆ, ਚਲਾਵਾਂਗੇ ਵੀ, ਪਰ ਕੌਮ ਖਿਲਾਫ, ਸੰਸਥਾ ਖਿਲਾਫ ਬੋਲੋ। ਜਦੋਂ ਇਸ ਹੱਦ ਤੱਕ ਸਰਕਾਰਾਂ ਉਤਰਿਆਮ ਤਾਂ ਫਿਰ ਨੀਅਤ ਚੰਗੀ ਨਹੀਂ ਸਰਕਾਰਾਂ ਦੀ। ਪੰਥ ਨੂੰ ਸੋਚਣਾ ਪਊ, ਪੰਜਾਬ ਨੂੰ ਸੋਚਣਾ ਪਊ, ਲੋਕਾਂ ਨੂੰ ਸੋਚਣਾ ਪਊ ਕਿ ਸਰਕਾਰਾਂ ਕਿਸ ਹੱਦ ਤੱਕ ਜਾ ਰਹੀਆਂ ਨੇ।
ਬਿਲਕੁਲ ਬਿਲਕੁਲ, ਧੰਨਵਾਦ। ਇਹ ਸਾਰੇ ਮੁੱਦੇ ਜਿਹੜੇ ਨੇ, ਜਿਸ ਤਰੀਕੇ ਦੇ ਨਾਲ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਤਲਬ ਕੀਤਾ ਮੁੱਖ ਮੰਤਰੀ ਨੇ, ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਜਿਹੜਾ ਚੱਲ ਰਿਹਾ, ਸੋ ਇਹ ਸਭ ਦੇ ਉੱਪਰ ਅੰਤਰਿਮ ਕਮੇਟੀ ਦੇ ਮੈਂਬਰ Gurpreet Singh Jhabbar ਹੋਰਾਂ ਦੇ ਨਾਲ ਖਾਸ ਗੱਲਬਾਤ ਸੀਗੀ, ਕਿਸ ਤਰੀਕੇ ਦੇ ਨਾਲ ਪ੍ਰਕਿਰਿਆ ਰਹਿਣ ਵਾਲੀ ਹੈ, ਜੋ ਕੁਝ ਸਾਰਾ ਹਾਲਾਤ ਬਣ ਰਹੇ ਨੇ ਪੰਜਾਬ ਦੇ। ਸੋ sgpc ਹੋ ਗਈ, ਸ਼੍ਰੋਮਣੀ ਅਕਾਲੀ ਦਲ ਹੋ ਗਈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋ ਗਏ, ਇਹ ਸਾਰੇ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਦੇਖ ਰਹੇ ਨੇ ਔਰ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਿਵੇਂ ਦੇਖ ਰਹੇ ਆ, ਉਹ ਅਗਲੀ ਤਸਵੀਰ ਦੇ ਵਿੱਚ ਨਜ਼ਰ ਆਉਂਦਾ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, ਚੰਡੀਗੜ੍ਹ।